ਅੰਤਰ ਜੋਤੀ ਜਲਾ ਦੋ ਸਾਈਂ। ਜੀਵਨ ਜੋਤੀ ਤੁਮ ਹੋ ਸਾਈਂ।
ਹਰਿਓਮ ਜੀ ਸਾਰਿਆਂ ਨੂੰ। ਬਾਬਾ ਜੀ ਦਾ 100 ਸੈਂਟਨਰੀ ਬਰਥਡੇ ਮਨਾਇਆ ਜਾ ਰਿਹਾ ਤੇ ਉਹਦੇ ਵਾਸਤੇ ਆਪਾਂ ਖੁਸ਼ਕਿਸਮਤ ਆ ਕਿ ਸਾਡਾ ਘਰ ਚੁਣਿਆ ਗਿਆ ਔਰ ਬਾਬਾ ਜੀ ਸਾਡੇ ਘਰ ਆਏ। ਬਹੁਤ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਤੇ ਸਾਰਿਆਂ ਦਾ ਧੰਨਵਾਦ ਆ ਜਿਹੜੇ ਇੱਥੇ ਵਿਜ਼ਿਟ ਕੀਤੇ ਸਾਡੇ ਕੋਲ ਸਾਈਂ ਭਗਤ, ਉਹਨਾਂ ਦਾ ਬਹੁਤ ਧੰਨਵਾਦ ਜੀ। ਬਾਬਾ ਜੀ ਦੇ ਬਰਥਡੇ ਉੱਤੇ ਭਜਨ ਸੰਧਿਆ ਕਰਾਈ ਗਈ ਹੈ ਔਰ ਬਾਬਾ ਜੀ ਦੇ ਬਰਥਡੇ ਤੇ ਕੇਕ ਕੱਟ ਕੇ ਉਹਨੂੰ ਖੁਸ਼ੀ ਨਾਲ ਮਨਾਇਆ। ਤੇ ਗੁਰਦਾਸਪੁਰ ਤੋਂ ਸਾਈਂ ਭਗਤ ਆਏ ਆ ਜੀ, ਦੀਨਾਨਗਰ, ਪਠਾਨਕੋਟ ਔਰ ਅੰਮ੍ਰਿਤਸਰ, ਬਟਾਲਾ ਖਾਸ ਕਰਕੇ। ਅਸੀਂ ਸਾਰੇ ਲੋਕਾਂ ਦਾ ਭਲਾ ਕਰਨਾ ਚਾਹੀਦਾ, ਸਾਰਿਆਂ ਨਾਲ ਪਿਆਰ ਨਾਲ ਰਹਿਣਾ ਚਾਹੀਦਾ ਔਰ ਸਾਰਿਆਂ ਨੂੰ ਸਰਵ ਕਰਨਾ ਚਾਹੀਦਾ।
ਮੇਰਾ ਬੜਾ ਸੁਭਾਗਿਆ ਹੈ ਕਿ ਅੱਜ ਡਾਕਟਰ ਵਰਿੰਦਰ ਮੋਹਨ ਜੀ ਔਰ ਉਹਨਾਂ ਦੀ ਧਰਮ ਪਤਨੀ ਡਾਕਟਰ ਤਕਦੀਰ ਜੀ, ਉਹਨਾਂ ਦੇ ਸਾਰਾ ਪਰਿਵਾਰ, ਉਹਨਾਂ ਦੇ ਪਿਤਾ ਜੀ ਇੱਥੇ ਨੇ। ਅੱਜ ਸਾਈਂ ਬਾਬਾ ਜੀ ਦਾ ਜਿਹੜਾ ਸੈਂਚਰੀ ਸੈਲੀਬ੍ਰੇਸ਼ਨ ਹੈ ਉਹਨਾਂ ਦੇ ਜਨਮ ਦਿਨ ਦੀ, ਉਹ ਸ਼ੁਰੂ ਹੋ ਗਈ ਆ ਔਰ ਉਸ ਸੰਦਰਭ ਦੇ ਵਿੱਚ ਇੱਕ ਬਹੁਤ ਖੂਬਸੂਰਤ ਕੀਰਤਨ ਜਿਹੜਾ ਸਮਰਪਿਤ ਕੀਤਾ ਸਾਈਂ ਬਾਬਾ ਜੀ ਦੇ ਚਰਨਾਂ ਦੇ ਵਿੱਚ, ਉਹ ਸਾਰਿਆਂ ਨੇ ਮਿਲ ਕੇ ਉਹਦਾ ਆਯੋਜਨ ਕੀਤਾ। ਔਰ ਮੈਂ ਇਸ ਗੱਲ ਲਈ ਡਾਕਟਰ ਵਰਿੰਦਰ ਮੋਹਨ ਜੀ ਨੂੰ ਔਰ ਉਹਨਾਂ ਦੇ ਮੈਡਮ ਡਾਕਟਰ ਤਕਦੀਰ ਜੀ ਔਰ ਗਗਨ ਜੀ, ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਦੇਣਾ ਕਿ ਉਹਨਾਂ ਦਾ ਜਨਮ ਦਿਨ ਅੱਜ ਉਹ ਸਮਾਜਿਕ ਤੌਰ ਦੇ ਉੱਪਰ ਮਨਾਇਆ ਜਾ ਰਿਹਾ ਔਰ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ। ਸੋ ਉਹਦੇ ਵਾਸਤੇ ਤੁਹਾਡਾ ਡਾਕਟਰ ਸਾਹਿਬ ਧੰਨਵਾਦ ਔਰ ਪਰਮੇਸ਼ਵਰ ਕਿਰਪਾ ਕਰੇ। ਮੈਂ ਦੇਖ ਰਿਹਾ ਸੀਗਾ, ਉਹਨਾਂ ਦੇ ਮੋਟੋ ਤੇ ਵੀ ਇਹ ਲਿਖਿਆ ਕਿ ਸਾਡੇ ਸਾਰਿਆਂ ਦਾ ਹੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਅਸੀਂ ਇੱਕ ਦੂਸਰੇ ਨਾਲ ਸਦਭਾਵਨਾ, ਪਿਆਰ, ਆਪਸੀ ਭਾਈਚਾਰਾ ਔਰ ਦੂਸਰੀ ਉਹਨਾਂ ਨੇ ਕਿਹਾ ਸਰਵਿਸ ਟੂ ਹਿਊਮੈਨਿਟੀ। ਔਰ ਜਿੰਨਾ ਚਿਰ ਤੱਕ ਆਪਾਂ ਉਹ ਸਰਵਿਸ ਟੂ ਹਿਊਮੈਨਿਟੀ ਦੀ ਉਹ ਆਦਤ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਉਂਦੇ, ਓਨਾ ਚਿਰ ਤੱਕ ਨਾ ਤੇ ਸਾਡੀਆਂ ਜ਼ਿੰਦਗੀਆਂ ਸੁਖਰਹਿਣੀਆਂ ਹੋ ਸਕਦੀਆਂ, ਨਾ ਹੀ ਇੱਕ ਚੰਗੇ ਸਮਾਜ ਦੀ ਸਿਰਜਣਾ ਹੋ ਸਕਦੀ ਆ। ਸੋ ਇਹ ਜਿਹੜੇ ਇਹੋ ਜਿਹੀਆਂ ਸੈਲੀਬ੍ਰੇਸ਼ਨਸ ਨੇ ਸਾਈਂ ਬਾਬਾ ਜੀ ਦੀਆਂ, ਉਹ ਸਿਰਫ ਸ਼ਹਿਰ ਦੇ ਨਹੀਂ, ਇਲਾਕੇ ਦੇ ਹਰ ਕੋਨੇ ਦੇ ਵਿੱਚ ਇਹਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ, ਕਿਉਂਕਿ ਉਹ ਇੱਕ ਐਸੀ ਮੈਂ ਕਹੂੰਗਾ ਇੱਕ ਐਸੇ ਸੰਤ ਸਨ ਜਿਨ੍ਹਾਂ ਨੇ ਬਹੁਤ ਕੇਵਲ ਸਾਡੇ ਮੁਲਕ ਨੂੰ ਨਹੀਂ ਪਰ ਸਾਰੀ ਦੁਨੀਆ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ। ਸਾਡੀ ਸਾਰਿਆਂ ਦੀ ਸ਼ਰਧਾ ਆਸਥਾ ਉਹਨਾਂ ਦੇ ਨਾਲ ਹੈ ਔਰ ਉਹ ਆਪ ਮੈਂ ਸਮਝਦਾ ਵੀ ਜਾਨੀ ਜਾਨ ਨੇ ਔਰ ਉਹ ਹਰ ਉਸ ਭਗਤ ਦਾ ਆਪ ਖਿਆਲ ਰੱਖਦੇ ਨੇ ਕਿ ਉਸ ਭਗਤ ਨੂੰ ਕੀ ਤੇ ਕਿੱਥੇ ਕਿਵੇਂ ਜ਼ਰੂਰਤ ਹੈ। ਸੋ ਅੱਜ ਸਾਨੂੰ ਖੁਸ਼ੀ ਹੈ ਡਾਕਟਰ ਵਰਿੰਦਰ ਮੋਹਨ ਜੀ ਦੇ ਔਰ ਡਾਕਟਰ ਤਕਦੀਰ ਜੀ ਦੇ ਗ੍ਰਹਿ ਤੇ ਆ ਕੇ। ਇਹ ਆਪ ਬਹੁਤ ਇੱਕ ਟੈਲੈਂਟਡ ਕਪਲ ਹੈ। ਸੋ ਬਾਬਾ ਜੀ ਦੀ ਕਿਰਪਾ ਵੀ ਇਹਨਾਂ ਤੇ ਇੰਨੀ ਜ਼ਿਆਦਾ ਕਿ ਇਹਨਾਂ ਨੂੰ ਜਿਹੜੀ ਹਰ ਚੀਜ਼ ਜਿਹੜੀ ਆ ਉਹ ਮਿਲ ਰਹੀ ਆ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਾਰਿਆਂ ਨੂੰ ਸ਼ੁਭਕਾਮਨਾਵਾਂ ਤੇ ਮੁਬਾਰਕਾਂ। ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਮਿਹਰ, ਉਹਨਾਂ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ। ਪਰਮੇਸ਼ਵਰ ਮਿਹਰ ਤੇ ਕਿਰਪਾ ਭਰਿਆ ਹੱਥ ਰੱਖੇ।